ਹਾਂਜੀ, ਸਤਿ ਸ਼੍ਰੀ ਅਕਾਲ। ਆਸ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਜਿਵੇਂ ਤੁਹਾਨੂੰ ਪਤਾ, ਆਪਾਂ ਤੁਹਾਡੇ ਲਈ ਐਤਵਾਰ ਨੂੰ ਇੱਕ ਪੇਪਰ ਦੇ ਲੈਵਲ ਦਾ ਟੈਸਟ ਤਿਆਰ ਕਰਦੇ ਹੁੰਦੇ ਹਾਂ, ਜਿਹਦੀ ਪੰਜਾਬੀ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਂਦੀ ਆ। ਅਤੇ ਚੱਲਦੀ ਵੀਡੀਓ ਨੂੰ ਸ਼ੇਅਰ ਕਰਦਿਆ ਕਰੋ ਤਾਂ ਜੋ ਲੋੜਵੰਦ ਬੱਚੇ ਤੱਕ ਪਹੁੰਚ ਸਕੇ। ਅਤੇ ਇੱਕ ਜਿਹੜਾ ਨੋਟੀਫਿਕੇਸ਼ਨ ਆਇਆ, ਉਹਦੇ ਕਰਕੇ ਸਾਰੇ ਦੁਚਿੱਤੀ 'ਚ ਪਏ ਨੇ ਵੀ ਦੋ ਪੇਪਰ ਹੋਣਗੇ ਜਾਂ ਸਰਟੀਫਿਕੇਟ ਅਪਲੋਡ ਕਰਨਾ ਭਾਸ਼ਾ ਵਿਭਾਗ ਦਾ ਜਾਂ ਜਿਵੇਂ ਵੀ, ਕਿਉਂਕਿ ਜਿਹਦੇ ਕੋਲੇ ਸਰਟੀਫਿਕੇਟ ਹੈਗਾ ਭਾਈ ਭਾਸ਼ਾ ਵਿਭਾਗ ਦਾ ਜਾਂ ਜਿਹਦੇ ਕੋਲੇ ਪ੍ਰਾਈਵੇਟ ਵਾਲਾ, ਉਹ ਅਪਲੋਡ ਕਰ ਦਿਓ। ਬਾਕੀ ਪਤਾ ਲੱਗੂਗਾ ਜਦੋਂ ਪੋਰਟਲ ਖੁੱਲ੍ਹਿਆ ਵੀ ਪੋਰਟਲ ਖੁੱਲ੍ਹੇ ਤੋਂ ਬਾਅਦ ਆਪਸ਼ਨ ਆਉਂਦੀ ਅਪਲੋਡ ਕਰਨ ਦੀ ਜਾਂ ਨਹੀਂ। ਜੇ ਆਪਸ਼ਨ ਆਉਂਦੀ ਆ ਤਾਂ ਚਾਹੇ ਪ੍ਰਾਈਵੇਟ ਇੰਸਟੀਟਿਊਟ ਤੋਂ ਬਣਾਓ, ਚਾਹੇ ਜਿਵੇਂ ਵੀ ਕਰੋ, ਹੈ ਨਾ, ਕਿਉਂਕਿ ਕੁਛ ਤਾਂ ਕਰਨਾ ਹੀ ਪੈਣਾ। ਫਿਰ ਇੱਕ ਵਾਰ ਅਪਲੋਡ ਕਰ ਦਿਓ ਜਿਹੜਾ ਵੀ ਹੋਇਆ। ਕੋਈ ਜ਼ਰੂਰੀ ਨਹੀਂ ਵੀ ਆਪਾਂ ਭਾਸ਼ਾ ਵਿਭਾਗ ਵਾਲਾ ਹੀ ਕਰਨਾ ਗਾ, ਕਿਉਂਕਿ ਊਂ ਵੀ ਜੇ ਆਪਸ਼ਨ ਖੁੱਲ੍ਹ ਗਈ, ਆਪਾਂ ਨਾ ਕੀਤਾ ਫਿਰ ਵੀ ਤਾਂ ਫਾਰਮ ਆਪਣਾ ਸਬਮਿਟ ਨਹੀਂ ਹੋਣਾ। ਇਸ ਲਈ ਸਬਮਿਟ ਕਰਨ ਲਈ ਕੇਰਾਂ ਪ੍ਰਾਈਵੇਟ ਵਾਲਾ ਜਿਹੜਾ ਵੀ ਹੋਇਆ ਕਰ ਦਿਓ। ਅਤੇ ਉਹ ਇਕੱਠੇ ਹੁੰਦਾ ਹੋਇਆ ਜਾ ਰਿਹਾ ਤਾਂ ਇਕੱਠੇ ਹੋ ਅਤੇ ਬੋਰਡ 'ਚ ਜਾਓ, ਵੱਧ ਤੋਂ ਵੱਧ ਉੱਥੇ ਆਪਦੇ ਮੰਗ ਪੱਤਰ ਦਿਓ, ਹੈ ਨਾ, ਵੀ ਜੇ ਹੋ ਸਕਦਾ ਵੀ ਪੇਪਰ ਆਪਣਾ ਉਹ ਨਾ ਲੈਣ। ਅਤੇ ਚਲੋ ਫਿਰ ਹੁਣ ਆਪਾਂ ਤੁਹਾਡਾ ਜ਼ਿਆਦਾ ਸਮਾਂ ਬਰਬਾਦ ਨਹੀਂ ਕਰਦੇ, ਆਪਾਂ ਬੋਲਦੇ ਹਾਂ। ਰੈਡੀ ਹੋ ਜਾਓ ਤੁਸੀਂ। ਹਾਂਜੀ, ਟਰਾਇਲ ਪਰ ਬੋਲਣ ਲੱਗੇ ਹਾਂ। ਰੈਡੀ। ਹਰ ਸਾਲ 30 ਨਵੰਬਰ ਨੂੰ ਦੁਨੀਆ ਭਰ ਵਿੱਚ ਇੰਟਰਨੈੱਟ ਸੁਰੱਖਿਆ ਦਿਵਸ ਮਨਾਇਆ ਜਾਂਦਾ ਹੈ ਤਾਂ ਜੋ ਡਿਜੀਟਲ ਦੁਨੀਆ ਵਿੱਚ ਸੁਰੱਖਿਆ ਅਤੇ ਨਿੱਜੀ ਡਾਟਾ ਦੇ ਮਹੱਤਵ ਬਾਰੇ ਜਾਗਰੂਕਤਾ ਫੈਲਾਈ ਜਾ ਸਕੇ। ਡੰਡੀ। ਇਹ ਦਿਨ ਲੋਕਾਂ, ਸੰਸਥਾਵਾਂ ਅਤੇ ਸਰਕਾਰਾਂ ਨੂੰ ਸਾਈਬਰ ਹਮਲਿਆਂ, ਡਾਟਾ ਚੋਰੀ ਅਤੇ ਆਨਲਾਈਨ ਧੋਖਾਧੜੀ ਤੋਂ ਬਚਾਅ ਲਈ ਸੁਰੱਖਿਆ ਦੇ ਕਦਮ ਚੁੱਕਣ ਲਈ ਪ੍ਰੇਰਿਤ ਕਰਦਾ ਹੈ। ਡੰਡੀ। ਲਓ ਜੀ, ਟਰਾਇਲ ਪੈਰਾ ਬੋਲਿਆ ਗਿਆ। ਹੁਣ ਆਪਾਂ ਪ੍ਰੋਪਰ ਪੈਰਾ ਬੋਲਦੇ ਹਾਂ, ਉਹਦੇ ਲਈ ਰੈਡੀ ਹੋਏ ਤੁਸੀਂ? ਹਾਂਜੀ, ਰੈਡੀ। ਜਟਿਲਤਾਵਾਂ ਨਾਲ ਭਰੇ ਜੀਵਨ ਵਿੱਚ ਇੱਕ ਮਹੱਤਵਪੂਰਨ ਪਹਿਲੂ ਹੈ ਆਪਣੀਆਂ ਹੱਦਾਂ ਨੂੰ ਨਿਰਧਾਰਤ ਕਰਨਾ। ਡੰਡੀ। ਇਹ ਉਹ ਸਮਝਦਾਰੀ ਹੈ ਜੋ ਵਿਅਕਤੀ ਨੂੰ ਆਪਣੀ ਊਰਜਾ, ਸਮੇਂ ਅਤੇ ਭਾਵਨਾਵਾਂ ਦੀ ਰੱਖਿਆ ਕਰਨਾ ਸਿਖਾਉਂਦੀ ਹੈ। ਡੰਡੀ। ਮਨੁੱਖ ਦੀ ਸਭ ਤੋਂ ਵੱਡੀ ਥਕਾਵਟ ਹਾਲਾਤ ਤੋਂ ਨਹੀਂ ਸਗੋਂ ਉਹਨਾਂ ਬੇਕਾਬੂ ਉਮੀਦਾਂ ਤੋਂ ਉਪਜਦੀ ਹੈ ਜਿਨ੍ਹਾਂ ਨੂੰ ਉਹ ਨਾਂਹ ਕਹਿਣ ਦੇ ਹੌਸਲੇ ਦੀ ਕਮੀ ਕਾਰਨ ਲਗਾਤਾਰ ਢੋ ਰਿਹਾ ਹੁੰਦਾ ਹੈ। ਹੱਦਾਂ ਸਿਰਫ ਦੂਰੀ ਨਹੀਂ ਬਣਾਉਂਦੀਆਂ ਸਗੋਂ ਵਿਅਕਤੀ ਨੂੰ ਆਪਣੇ ਅੰਦਰ ਸਥਿਰ ਅਤੇ ਸੰਤੁਲਿਤ ਰਹਿਣ ਦਾ ਰਾਹ ਉਪਲਬਧ ਕਰਦੀਆਂ ਹਨ। ਵਿਵਹਾਰਕ ਜੀਵਨ ਵਿੱਚ ਜਦੋਂ ਕੋਈ ਵਿਅਕਤੀ ਹਰ ਬੇਨਤੀ, ਹਰ ਉਮੀਦ ਅਤੇ ਹਰ ਦਬਾਅ ਨੂੰ ਸਵੀਕਾਰ ਕਰਦਾ ਜਾਂਦਾ ਹੈ ਤਾਂ ਉਸ ਦੀਆਂ ਤਰਜੀਹਾਂ ਹੌਲੀ-ਹੌਲੀ ਧੁੰਦਲੀਆਂ ਹੋਣ ਲੱਗਦੀਆਂ ਹਨ। ਹੱਦਾਂ ਨਿਰਧਾਰਤ ਕਰਨਾ ਅਸਲ ਵਿੱਚ ਆਪਣੀਆਂ ਕਦਰਾਂ-ਕੀਮਤਾਂ, ਆਪਣੀ ਸਮਰੱਥਾ ਅਤੇ ਆਪਣੀਆਂ ਹੱਦਾਂ ਦੀ ਨਿਸ਼ਾਨਦੇਹੀ ਕਰਨ ਦੀ ਪ੍ਰਕਿਰਿਆ ਹੀ ਹੈ। ਇਹ ਕੋਈ ਬੇਨਤੀ ਨਹੀਂ ਬਲਕਿ ਆਪਣੀ ਸਮਝ ਦਾ ਪ੍ਰਪੱਕ ਅਤੇ ਸੁਧਰਿਆ ਹੋਇਆ ਰੂਪ ਹੈ। ਹਾਲਾਤ ਕਦੋਂ, ਕਿੰਨਾ ਅਤੇ ਕਿਵੇਂ ਪ੍ਰਭਾਵਿਤ ਕਰਨਗੇ ਇਹ ਫੈਸਲਾ ਤਦ ਹੀ ਸੰਭਵ ਹੈ ਜਦੋਂ ਵਿਅਕਤੀ ਖੁਦ ਲਈ ਇਹ ਰੇਖਾ ਸਪਸ਼ਟ ਕਰਦਾ ਹੈ ਕਿ ਉਹ ਕਿਹੜੀਆਂ ਗੱਲਾਂ ਨੂੰ ਸਵੀਕਾਰ ਕਰੇਗਾ ਅਤੇ ਕਿਹੜੀਆਂ ਤੋਂ ਦੂਰ ਰਹੇਗਾ। ਅਕਸਰ ਕਿਹਾ ਜਾਂਦਾ ਹੈ ਕਿ ਰਿਸ਼ਤੇ ਤਿਆਗ ਉੱਤੇ ਟਿਕੇ ਹੁੰਦੇ ਹਨ ਪਰ ਸੱਚ ਇਹ ਹੈ ਕਿ ਸਿਹਤਮੰਦ ਰਿਸ਼ਤੇ।
ਹਾਂਜੀ, ਰੈਡੀ ਹੋ ਜਾਓ। ਰੈਡੀ। ਸਰਦੀਆਂ ਦੇ ਮੌਸਮ ਵਿੱਚ ਹਰੀਆਂ ਪੱਤੇਦਾਰ ਸਬਜ਼ੀਆਂ ਖੂਬ ਮਿਲਦੀਆਂ ਹਨ ਡੰਡੀ। ਇਸ ਮੌਸਮ ਵਿੱਚ ਮੇਥੀ ਦੇ ਪੱਤੇ ਵੀ ਮਿਲ ਜਾਂਦੇ ਹਨ ਡੰਡੀ। ਲੋਕ ਇਹਨਾਂ ਦੀ ਵਰਤੋਂ ਸਬਜ਼ੀ, ਸਾਗ, ਪਰੌਂਠੇ, ਦਾਲ ਆਦਿ ਵਿੱਚ ਵੀ ਕਰਦੇ ਹਨ ਡੰਡੀ। ਇਹ ਖਾਣ ਵਿੱਚ ਸੁਆਦੀ ਹੋਣ ਦੇ ਨਾਲ-ਨਾਲ ਸਿਹਤ ਲਈ ਵੀ ਬਹੁਤ ਫਾਇਦੇਮੰਦ ਹੁੰਦੇ ਹਨ ਡੰਡੀ। ਜੇ ਤੁਹਾਨੂੰ ਬਾਜ਼ਾਰ ਵਿੱਚ ਮੇਥੀ ਦੇ ਪੱਤੇ ਮਿਲਦੇ ਹਨ ਤਾਂ ਤੁਸੀਂ ਇਹਨਾਂ ਦਾ ਸੇਵਨ ਕਰਕੇ ਤੰਦਰੁਸਤ ਰਹਿ ਸਕਦੇ ਹੋ ਡੰਡੀ। ਮੇਥੀ ਦੇ ਪੱਤਿਆਂ ਵਿੱਚ ਫਾਈਬਰ ਪਾਇਆ ਜਾਂਦਾ ਹੈ, ਜਿਸ ਨਾਲ ਤੁਹਾਨੂੰ ਖਾਣ ਤੋਂ ਬਾਅਦ ਭੁੱਖ ਨਹੀਂ ਲੱਗਦੀ ਡੰਡੀ। ਤੁਹਾਡਾ ਪੇਟ ਭਰਿਆ ਰਹਿੰਦਾ ਹੈ ਡੰਡੀ। ਮੇਥੀ ਦੇ ਬੀਜ ਭਾਰ ਘਟਾਉਣ ਵਿੱਚ ਵੀ ਕਾਰਗਰ ਹਨ ਡੰਡੀ। ਜੇ ਤੁਸੀਂ ਭਾਰ ਘਟਾਉਣਾ ਚਾਹੁੰਦੇ ਹੋ ਤਾਂ ਇਸ ਦੀ ਵਰਤੋਂ ਨੂੰ ਸਬਜ਼ੀ ਜਾਂ ਸਾਗ ਵਿੱਚ ਸ਼ਾਮਿਲ ਕਰ ਸਕਦੇ ਹੋ ਡੰਡੀ। ਜੇ ਤੁਹਾਨੂੰ ਮੂੰਹ ਵਿੱਚੋਂ ਬਦਬੂ ਆਉਂਦੀ ਹੈ ਤਾਂ ਤੁਸੀਂ ਮੇਥੀ ਦੀਆਂ ਪੱਤੀਆਂ ਦਾ ਸੇਵਨ ਕਰ ਸਕਦੇ ਹੋ ਡੰਡੀ। ਤੁਸੀਂ ਇਹਨਾਂ ਦੀ ਚਾਹ ਵੀ ਪੀ ਸਕਦੇ ਹੋ ਡੰਡੀ। ਮੇਥੀ ਦੇ ਪੱਤੇ ਦਿਲ ਨੂੰ ਸਿਹਤਮੰਦ ਰੱਖਣ ਵਿੱਚ ਮਦਦਗਾਰ ਹੁੰਦੇ ਹਨ ਡੰਡੀ। ਇਹ ਦਿਲ ਦੀਆਂ ਕਈ ਬਿਮਾਰੀਆਂ ਤੋਂ ਬਚਾਅ ਕਰ ਸਕਦੇ ਹਨ ਡੰਡੀ। ਦਿਲ ਦੇ ਮਰੀਜ਼ ਇਹਨਾਂ ਪੱਤੀਆਂ ਦਾ ਸੇਵਨ ਕਰ ਸਕਦੇ ਹਨ ਡੰਡੀ। ਸਰੀਰ ਵਿੱਚ ਖਰਾਬ ਕੋਲੇਸਟ੍ਰੋਲ ਵਧਣ ਨਾਲ ਕਈ ਗੰਭੀਰ ਬਿਮਾਰੀਆਂ ਆ ਸਕਦੀਆਂ ਹਨ। ਡੰਡੀ। ਅਜਿਹੇ ਵਿੱਚ ਹਾਂਜੀ, ਧਿਆਨ ਨਾਲ ਕਰਨਾ, ਕੋਈ ਔਖੇ ਸ਼ਬਦ ਨਹੀਂ ਗੇ ਅਤੇ ਇਮਾਨਦਾਰੀ ਨਾਲ ਕਰਨਾ ਆਪਦਾ। ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ। ਧੰਨਵਾਦ ਸਾਰਿਆਂ ਦਾ, ਇੱਦਾਂ ਹੀ ਨਾਲ ਜੁੜੇ ਰਹੋ। ਤੁਹਾਡੇ ਲਈ ਆਪਾਂ ਵਧੀਆ ਵਧੀਆ ਪੈਰੇ ਲੈ ਕੇ ਆਵਾਂਗੇ। ਪੰਜਾਬੀ ਜ਼ਿੰਦਾਬਾਦ ਜੀ। ਧੰਨਵਾਦ।